ਬੜੀ ਖੁਸ਼ਖਬਰੀ ਵਾਲੀ ਗੱਲ ਆ ਕਿਉਂਕਿ ਅਸੀਂ ਕੁਝ ਚਿਰ ਪਹਿਲਾਂ ਬੰਦੇ ਵਾਰਤ ਜਿਹੜੀ ਐ ਫਰੋਜ਼ਪੁਰ ਤੋਂ ਦਿੱਲੀ ਅਨਾਉਂਸ ਕੀਤੀ ਸੀ ਤੇ ਹੁਣ ਪ੍ਰਧਾਨ ਮੰਤਰੀ ਜੀ ਨੇ ਟਾਈਮ ਦੇਤਾ ਮੈਂ ਉਹਨਾਂ ਦਾ ਬੜਾ ਧੰਨਵਾਦੀ ਆ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ ਜਿਨ੍ਹਾਂ ਨੇ ਵਾਰਾਨਸੀ ਤੋਂ ਇੱਕ ਬੰਦੇ ਵਾਰਤ ਉਹਨਾਂ ਨੇ ਚਲਾਉਣੀ ਆ ਤੇ ਪੰਜਾਬ ਵਾਲੇ ਆਪਾਂ ਫਰੋਜ਼ਪੁਰੋਂ ਬੰਦੇ ਵਾਰਤ 7 ਤਰੀਕ ਨੂੰ ਪੁਰਿਓ ਦਿੱਲੀ ਨੂੰ ਤੇ ਦਿੱਲੀੋਂ ਫਰੋਜ਼ਪੁਰ ਨੂੰ ਇਹ ਚਲਾਵਾਂਗੇ ਬਹੁਤ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਸਾਡੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਦਾ ਤੇ ਸਾਡੇ ਮੰਤਰੀ ਅਸ਼ਨੀ ਯਸ਼ਨਵ ਜੀ ਦਾ ਬਹੁਤ ਬਹੁਤ ਵੱਡਾ ਧੰਨਵਾਦ ਕਰਦਾ ਵੀ ਇਹ 7 ਤਰੀਕ ਨੂੰ ਬੰਦੇਵਾੜਾ ਤਾਂ ਜਿਹੜੀ ਉਹ ਸ਼ੁਰੂ ਹੋ ਜਾਏਗੀ ਤੇ ਕੁਝ ਦਿਨਾਂ ਚ ਹੀ ਫਰੋਜ਼ਪੁਰ ਪੱਟੀ ਆ ਜਿਹੜਾ ਪ੍ਰੋਜੈਕਟ ਉਹਦੇ ਬਾਰੇ ਵੀ ਮੈਂ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦੇਣੀ ਆ ਉਹ ਵੱਡੀ ਪ੍ਰੈਸ ਕਾਨਫਰੰਸ ਕਰਕੇ ਮੈਂ ਦਊਂਗਾ ਰੇਲਵੇ ਲਈ ਕੋਈ ਵੀ ਅਸੀਆਂ ਚੀਜ਼ਾਂ ਕੋਈ ਕਸਰ ਨਹੀਂ ਛੱਡਾਂਗੇ ਇਸ ਸੈਂਕੜੇ ਕਰੋੜਾਂ ਦੇ ਪ੍ਰੋਜੈਕਟ ਨੇ ਤੇ ਇਹ ਪ੍ਰੋਜੈਕਟਾਂ ਨਾਲ ਪੰਜਾਬ ਦੇ ਲੋਕਾਂ ਨੂੰ ਲਾਭ ਹੋਣਾ ਹੈ ਪੰਜਾਬ ਦੇ ਲੋਕਾਂ ਦੇ ਜੇਬ 'ਚ ਲੋਕਾਂ ਦੇ ਪੈਸੇ ਜੇਬਾਂ 'ਚ ਇਹ ਪੈਸੇ ਜਾਣੇ ਆ ਤੇ ਵਰਲਡ ਕਲਾਸ ਹਰ ਚੀਜ਼ ਆ ਜਿਹੜੀ ਤਾਂ ਪਿੱਛੇ ਵੀ ਮੈਂ ਕਿਹਾ ਇਸ ਵੇਲੇ ਆ ਜਿਹੜਾ ਹੈ ਲੁਧਿਆਣਾ ਦਾ ਜਿਹੜਾ ਹੈ ਇਸ ਵੇਲੇ ਰੀਨਿਵਰਸਟੀਸ਼ਨ ਬਣ ਰਿਹਾ ਹੈ ਤੇ ਉਹਨੂੰ ਹੀ ਦੇਖਣ ਆਏ ਸੀ ਪਰ ਮੈਂ ਫੇਰ ਸਾਰਿਆਂ ਨੂੰ ਜਿਹੜਾ ਸਾਰਾ ਮਾਲਵਾ ਟੱਚ ਹੁੰਦੇ ਹੋਏ ਬੰਦੇਵਾਰਤ ਜਿਹੜੀ ਸ਼ੁਰੂ ਹੋ ਰਹੀ ਆ ਸਾਰੇ ਪੰਜਾਬੀਆਂ ਨੂੰ ਬਹੁਤ-ਬਹੁਤ ਇਸ ਗੱਲ ਦੀ ਮੁਬਾਰਕਵਾਦ ਧੰਨਵਾਦ ਬੜੀ ਖੁਸ਼ਕਵਰੀ ਵਾਲੀ ਗੱਲ ਆ ਕਿਉਂਕਿ ਅਸੀਂ ਕੁਝ ਚਿਰ ਪਹਿਲਾਂ ਬੰਦੇਵਾਰਤ ਜਿਹੜੀ ਆ ਫਰੋਜ਼ਪੁਰ ਤੋਂ ਦਿੱਲੀ ਅਨਾਉਂਸ ਕੀਤੀ ਸੀ ਤੇ ਹੁਣ ਪ੍ਰਧਾਨ ਮੰਤਰੀ ਜੀ ਨੇ ਟਾਈਮ ਦੇਤਾ ਮੈਂ ਉਹਨਾਂ ਦਾ ਬੜਾ ਧੰਨਵਾਦੀ ਆ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ ਜਿਨ੍ਹਾਂ ਨੇ ਵਾਰਾਨਸੀ ਤੋਂ ਇੱਕ ਬੰਦੇਵਾਰਤ ਉਹਨਾਂ ਨੇ ਚਲਾਉਣੀ ਆ ਤੇ ਪੰਜਾਬ ਵਾਲੇ ਆਪਾਂ ਫਰੋਜ਼ਪੁਰੋਂ ਬੰਦੇਵਾਰਤ 7 ਤਰੀਕ ਨੂੰ ਉਰਿਓ ਦਿੱਲੀ ਨੂੰ ਤੇ ਦਿੱਲੀੋਂ ਫਰੋਜ਼ਪੁਰ ਨੂੰ ਇਹ ਚਲਾਵਾਂਗੇ ਬਹੁਤ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਸਾਡੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਦਾ ਤੇ ਸਾਡੇ ਮੰਤਰੀ ਅਸ਼ਨੀ ਯਸ਼ਨਵ ਜੀ ਦਾ ਬਹੁਤ ਬਹੁਤ ਵੱਡਾ ਧੰਨਵਾਦ ਕਰਦਾ ਵੀ ਇਹ 7 ਤਰੀਕ ਨੂੰ ਬੰਦੇਵਾਰਤ ਆ ਜਿਹੜੀ ਉਹ ਸ਼ੁਰੂ ਹੋ ਜਾਏਗੀ ਤੇ ਕੁਝ ਦਿਨਾਂ ਚ ਫਰੋਜ਼ਪੁਰ ਪੱਟੀ ਆ ਜਿਹੜਾ ਪ੍ਰੋਜੈਕਟ ਉਦੇ ਬਾਰੇ ਵੀ ਮੈਂ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦੇਣੀ ਆ ਉਹ ਵੱਡੀ ਪ੍ਰੈਸ ਕਾਨਫਰੰਸ ਕਰਕੇ ਮੈਂ ਦਊਗਾ ਰੇਲਵੇ ਲਈ ਕੋਈ ਵੀ ਐਸੀਆਂ ਚੀਜ਼ਾਂ ਕੋਈ ਕਸਰ ਨਹੀਂ ਛੱਡਾਂਗੇ ਇਸ ਸੈਂਕੜੇ ਕਰੋੜਾਂ ਦੇ ਪ੍ਰੋਜੈਕਟ ਨੇ ਤੇ ਇਹ ਪ੍ਰੋਜੈਕਟਾਂ ਨਾਲ ਪੰਜਾਬ ਦੇ ਲੋਕਾਂ ਨੂੰ ਲਾਭ ਹੋਣਾ ਹੈ ਪੰਜਾਬ ਦੇ ਲੋਕਾਂ ਦੇ ਜੇਬ 'ਚ ਲੋਕਾਂ ਦੇ ਪੈਸੇ ਜੇਬਾਂ 'ਚ ਇਹ ਪੈਸੇ ਜਾਣੇ ਆ ਤੇ ਵਰਲਡ ਕਲਾਸ ਹਰ ਚੀਜ਼ ਆ ਜਿਹੜੀ ਤਾਂ ਪਿੱਛੇ ਵੀ ਮੈਂ ਕਿਹਾ ਇਸ ਵੇਲੇ ਆ ਜਿਹੜਾ ਹੈ ਲੁਧਿਆਣੇ ਦਾ ਜਿਹੜਾ ਐਕਚੁਅਲੀ ਰੀਇਨਵੈਸਟੇਸ਼ਨ ਬਣ ਰਹੀ ਹੈ ਤੇ ਉਹਨੂੰ ਹੀ ਦੇਖਣ ਆਏ ਸੀ ਪਰ ਮੈਂ ਫੇਰ ਸਾਰਿਆਂ ਨੂੰ ਜਿਹੜਾ ਸਾਰਾ ਮਾਲਵਾ ਟੱਚ ਹੁੰਦੇ ਹੋਏ ਬੰਦੇਵਾਰਤ ਜਿਹੜੀ ਸ਼ੁਰੂ ਹੋ ਰਹੀ ਆ ਸਾਰੇ ਪੰਜਾਬੀਆਂ ਨੂੰ ਬਹੁਤ-ਬਹੁਤ ਇਸ ਗੱਲ ਦੀ ਮੁਬਾਰਕਵਾਦ ਧੰਨਵਾਦ